ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਣੇ ਧਿਆਨ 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 ਵੇਖੀ ਭੈਣੇ, ਧਿਆਨ ਨਾਲ।
ਚਲੋ ਜੀ।
ਭੈਣੇ ਸਾਈਡ ਤੇ ਇੱਧਰ ਆਜੋ। ਧੰਨ ਗੁਰੂ ਰਾਮਦਾਸ। ਮਾੜਾ ਜਿਹਾ ਹੱਥ ਨਾ ਬਾਈ ਪਾ ਲਓ, ਸਾਈਡ ਤੇ ਕਰ ਲਓ, ਸਾਈਡ ਤੇ ਕਰ ਲਓ ਮਾੜਾ ਜਿਹਾ ਉਹਨਾਂ ਨੂੰ। ਅੱਛਾ ਭੈਣ ਸਿੱਧੀ ਹੈ ਦਿਮਾਗੋਂ? ਕੀ ਗੱਲ ਹੋ ਗਈ ਇਹਨਾਂ ਨੂੰ?
ਇਹਨਾਂ ਬਾਬਾ ਜੀ ਇਹਨਾਂ ਦੌਰੇ ਪੈਂਦੇ ਆ।
ਦੌਰੇ ਪੈਂਦੇ ਆ?
ਹਾਂ ਪਹਿਲਾਂ।
ਤੇ ਦੱਸੋ ਹੋਇਆ ਕੀ ਉਹਨਾਂ ਨੂੰ, ਤੁਸੀਂ ਕਿਉਂ ਸਾਡੇ ਕੋਲ ਆਏ ਹੋ?
ਪੱਥਰੀ ਹੈ।
ਪੱਥਰੀ ਆ ਤੇ ਪ- ਤੁਸੀਂ ਕੀ ਸਾਡੇ ਕੋਲ ਕਾਹਤੋਂ ਆਏ ਹੋ? ਕੀ ਮਦਦ ਚਾਹੀਦੀ ਤੁਹਾਨੂੰ?
ਇਹ ਤਾਂ ਬਾਬਾ ਜੀ ਇਲਾਜ ਇਹਦਾ ਆਪਰੇਸ਼ਨ ਹੋਣਾ।
ਤਾਂ ਤੁਸੀਂ ਕੀ ਕਰਦੇ ਹੋ, ਕੰਮ ਕੀ ਕਰਦੇ ਹੋ?
ਮੈਂ ਗ੍ਰੰਥੀ ਸਿੰਘ ਬਾਬਾ ਜੀ।
ਗ੍ਰੰਥੀ ਸਿੰਘ ਹੋ ਪਿੰਡ ਦੇ?
ਹਾਂਜੀ। ਪਿੰਡ ਦੇ।
ਜ਼ਿਲ੍ਹਾ ਤਰਨਤਾਰਨ?
ਜਿਹੜਾ ਕੰਮ ਇਹੀ ਤੱਕ।
ਤੇ ਤੁਹਾਡੇ ਪਿੰਡ ਵਾਲੇ ਤੁਹਾਡੀ ਹੈਲਪ ਨਹੀਂ ਕਰਦੇ?
ਨਹੀਂ ਬਾਬਾ ਜੀ, ਮੈਂ ਵੀ ਮੇਰਾ।
ਨਹੀਂ ਤੁਸੀਂ ਕਿਸੇ ਨੂੰ ਕਿਸੇ ਨੂੰ ਕਿਹਾ ਵਾ?
ਹਾਂਜੀ।
ਪਿੰਡ 'ਚ ਕਿਸੇ ਨੂੰ ਕਿਹਾ, ਮੰਗੀ ਹੈਲਪ?
ਹਾਂਜੀ, ਮੇਰੇ ਕੋਲ ਨੰਬਰ ਹੈਗਾ।
ਤੇ ਤੁਹਾਡੇ ਪਿੰਡ ਵਾਲੇ ਨੇ ਹੈਲਪ ਨਹੀਂ ਕੀਤੀ?
ਨਹੀਂ ਬਾਬਾ।
ਕਰਦੇ ਨਹੀਂ ਹੈਲਪ, ਹੈਲਪ ਨਹੀਂ ਕਰਦੇ।
ਤੁਸੀਂ ਗੁਰਦੁਆਰੇ ਵਿੱਚ ਬੇਨਤੀ ਕੀਤੀ ਸੀ ਸੰਗਤ ਨੂੰ, ਪਰ ਸੰਗਤ ਨੇ ਪੈਸਾ ਨਹੀਂ ਦਿੱਤਾ ਤੁਹਾਡੇ ਵਾਸਤੇ ਵੀ ਪੰਦਰਾਂ ਹਜ਼ਾਰ ਰੁਪਏ ਦੀ ਹੋਰ ਲੋੜ ਆ।
ਹਾਂਜੀ ਹਾਂਜੀ। ਨਹੀਂ ਬਾਬਾ ਜੀ। ਹਾਂਜੀ
ਜੇ ਪੰਦਰਾਂ ਹਜ਼ਾਰ ਰੁਪਇਆ ਹੋ ਜੇ ਤੇ ਤੁਹਾਡੇ ਇਹਦਾ ਆਪਰੇਸ਼ਨ ਹੋ ਜਾਊਗਾ।
ਹਾਂਜੀ।
ਇਹ ਕਹਿੰਦੇ ਪਏ ਹੋ।
ਹਾਂਜੀ।
ਤੁਸੀਂ ਗ੍ਰੰਥੀ ਸਿੰਘ ਹੋ ਤੇ ਤੁਸੀਂ ਬੇਨਤੀ ਵੀ ਕੀਤੀ ਆ, ਪਰ ਨਹੀਂ ਹੋਰ ਨਹੀਂ ਬਣਦੇ ਪਏ।
ਹਾਂਜੀ। ਤੇ
ਤਨਖਾਹ ਕਿੰਨੀ ਤੁਹਾਡੀ ਵੈਸੇ?
ਕੋਈ ਨਹੀਂ ਹਾਂਜੀ।
ਤਨਖਾਹ ਨਹੀਂ ਹੁੰਦੀ?
ਨਹੀਂ ਜੀ।
ਤੇ ਫਿਰ ਕੀ ਮਿਲਦਾ?
ਕੁਝ ਨਹੀਂ, ਮੈਂ ਤਾਂ ਸਭ ਨਾ ਜੇ ਰੋਟੀ ਨੂੰ ਸੁਣੋ ਜੀ, ਮੈਂ ਗੱਲ ਸੁਣ। ਮੈਂ ਇੱਕ ਪਿਛਲੀ ਵਾਰ ਤੇ ਪਿਛਲੀ ਵਾਰ ਤੇ ਅਖੰਡ ਪਾਠ ਕੀਤਾ ਵਾ ਬਾਰਾਂ ਤਰੀਕ ਦਾ।
ਇੱਕ ਮਿੰਟ ਮਾਤਾ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਤੇ ਬਾਰਾਂ ਤਰੀਕ ਅਖੰਡ ਪਾਠ ਕੀਤਾ ਤੇ ਉਹ ਤੋਂ ਬਾਅਦ ਕੋਈ ਅਖੰਡ ਪਾਠ ਨਹੀਂ ਹੋਇਆ।
ਅੱਛਾ।
ਕਾਰੋਬਾਰ ਮੇਰਾ ਕੋਈ ਹੈ ਨਹੀਂ ਆ। ਜਿਹੜਾ ਖਰਚਾ ਉਹ ਰੋਜ਼ ਦਾ ਹੀ ਆ, ਮਹੀਨਾ ਖਰਚਾ ਮੈਂ ਕਿੱਥੋਂ ਕੀਤਾ?
ਹੂੰ। ਨਹੀਂ ਫਿਰ ਗੁਰਦੁਆਰੇ ਤੋਂ ਤੁਹਾਨੂੰ ਕੀ ਮਿਲਦਾ? ਪਾਠ ਦਾਣੇ ਹੀ?
ਦਾਣੇ ਤਿੰਨ ਸੌ ਰੁਪਈਆ ਛਮਾਈ।
ਤਿੰਨ ਸੌ ਰੁਪਈਆ ਛਮਾਈ।
ਹਾਂਜੀ, ਉਹ ਇੱਕ ਘਰ ਕੋਈ ਕੋਈ ਦਿੰਦਾ, ਕੋਈ ਨਹੀਂ ਦਿੰਦਾ।
ਹਾਂਜੀ।
ਅੱਛਾ ਜੀ।
ਹਾਂਜੀ, ਗੁਰਦੁਆਰਾ ਮਜੀਬ ਸਿੰਘ ਬਾਬਾ ਜੀਵਨ ਸਿੰਘ ਗੁਰਦੁਆਰਾ।
ਅੱਛਾ, ਕੋਈ ਦਿੰਦਾ ਕੋਈ ਨਹੀਂ ਦਿੰ- ਦਿੰਦਾ ਹੈਗਾ। ਠੀਕ ਹੈ। ਤੇ ਭੈਣ ਭੈਣ ਨੇ ਕੋਈ ਗੋਲੀ ਗੋਲੀ ਖਾਧੀ ਆ ਜਿਹੜਾ ਹਿੱਲਦੇ ਪਏ ਆ? ਨਸ਼ਾ ਕੀਤਾ?
ਨਹੀਂ ਨਹੀਂ, ਉਹਦਾ
ਹਾਂ,
ਭੈਣ ਨੀ ਕੋਈ ਨਸ਼ਾ।
ਲੈਟੀ ਦਵਾਈ ਉਹਦਾ।
ਦਿਮਾਗ ਦੀ ਦਵਾਈ ਕਰਕੇ। ਹਾਂ, ਦਿਮਾਗ ਦੀ ਦਵਾਈ ਕਰਕੇ। ਠੀਕ ਹੈ, ਠੀਕ ਹੈ ਮੈਂ- ਭੈਣੇ ਕੋਈ ਨਾ। ਤੁਹਾਨੂੰ ਹੁਣ ਪੰਦਰਾਂ ਹਜ਼ਾਰ ਰੁਪਏ ਦੀ ਲੋੜ ਆ ਮੋਟੀ ਮੋਟੀ। ਜੇ ਪੰਦਰਾਂ ਹਜ਼ਾਰ ਰੁਪਇਆ ਹੋ ਜਾਏ ਤਾਂ ਤੁਸੀਂ ਇਹਦਾ ਆਪਰੇਸ਼ਨ ਕਰਵਾ ਲਓਗੇ।
ਹਾਂਜੀ ਹਾਂਜੀ।
ਤੇ ਬਾਬਾ ਜੀ ਤੁਸੀਂ ਪਾਠੀ ਸਿੰਘ ਹੋ, ਗ੍ਰੰਥੀ ਸਿੰਘ ਹੋ, ਤੁਸੀਂ ਸੰਗਤ ਕੋ ਮੰਗਿਆ ਹਨਾ, ਤੁਸੀਂ ਗੁਰੂ ਕੋਲੋਂ ਕਿਉਂ ਨਹੀਂ ਮੰਗਿਆ?
ਹਾਂਜੀ ਹਾਂਜੀ।
ਤੁਸੀਂ ਸੰਗਤ ਕੋ ਮੰਗਿਆ ਨਾ, ਤੁਸੀਂ ਆਪਣੇ ਗੁਰੂ ਕੋਲ ਕਿਉਂ ਨਹੀਂ ਮੰਗਿਆ? ਤੁਸੀਂ ਗ੍ਰੰਥੀ ਸਿੰਘ ਹੋ ਨਾ, ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਜੋਦੜੀ ਕਰਦੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਕ- ਕਰੋ ਕਿਰਪਾ। ਬੜੀ ਨਜ਼ਦੀਕੀ ਤੁਹਾਡੀ ਗੁਰੂ ਰਾਮਦਾਸ ਪਾਤਸ਼ਾਹ ਨਾਲ, ਹਨਾ ਜੀ।
ਹਾਂਜੀ ਹਾਂਜੀ।
ਬਾਕੀ ਸੰਗਤ ਜਿਹੜੀ ਹੈ, ਸੰਗਤ ਰੱਬ ਹੀ ਹੈ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ, ਪਰ ਹਾਂ ਸਾਨੂੰ ਸਮਝਦਾਰ ਬਣਨਾ ਪੈਣਾ ਵਾ, ਕਿਉਂਕਿ ਹੁਣ ਪਿੰਡ ਦਾ ਗ੍ਰੰਥੀ ਸਿੰਘ ਆ ਤੁਸੀਂ, ਤੁਹਾਡੀ ਵਾਈਫ ਆ, ਧਰਮ ਪਤਨੀ, ਉਹਦੇ ਦਰਦ ਹੋ ਰਹੀ ਹੈ, ਤੁਹਾਨੂੰ ਪੈਸੇ ਨਹੀਂ ਮਿਲਦੇ, ਛਮਾਈ ਮਿਲਦੇ ਆ?
ਉਹ ਛੇ ਮਹੀਨੇ ਬਾਅਦ, ਯਾਨੀ ਕਿ ਹਾੜੀ ਸੌਣੀ ਹਾੜੀ
ਛੇ ਮਹੀਨੇ ਬਾਅਦ ਹਾੜੀ ਸੋਣੀ ਪੈਸੇ ਮਿਲਦੇ ਆ, ਤੇ ਉਸ ਤਰ੍ਹਾਂ ਕੋਈ ਵੀ ਪੈਸਾ ਨਹੀਂ, ਤਾਂ ਬਸ ਦਾਣੇ ਹੀ ਆ ਜਿਹੜੇ ਮਿਲਨੇ ਆ,
ਉਹਦਾ ਨਹੀਂ ਤੇ ਦਾਣੇ ਵੀ ਕੋਈ
ਕਣਕ ਝੋਨਾ ਵੀ ਕੋਈ ਨਹੀਂ।
ਉਹ ਵੀ ਨਹੀਂ। ਤੇ ਜਿਹੜਾ ਪਾਠ ਹੁੰਦੇ ਉਹੀ ਬਸ ਸਾਨੂੰ ਮਿਲਣਾ।
ਤੇ ਅਖੰਡ ਪਾਠ ਦਾ ਕੋਈ ਉਹ ਚੜਾ ਕੇ ਜਿਹੜਾ ਉਹ ਸਰਬ ਬਾਕੀ ਸਾਰਾ ਆਪਣਾ ਹੀ ਆ ਜੋ ਸਭ।
ਠੀਕ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਜਿਨ੍ਹਾਂ ਦੇ ਪਿੰਡ 'ਚ ਤੁਸੀਂ ਲੱਗੇ ਹੋਏ ਹੋ, ਤੇ ਜੇ ਕਿਤੇ ਉਹ ਸਾਨੂੰ ਕਿਤੇ ਸੁਣਦੇ ਹੋਣਗੇ ਤੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਹਾਡੇ ਵਰਗਿਆਂ ਦਾ ਸਾਥ ਦੇ- ਦੇਣ, ਕਿਉਂਕਿ ਜੇ ਪਿੰਡ ਦਾ ਗ੍ਰੰਥੀ ਹੀ ਖੁਸ਼ ਨਹੀਂ ਤੇ ਤੁਹਾਡਾ ਗੁਰੂ ਕਿਵੇਂ ਖੁਸ਼ ਹੋ ਜਾਊਗਾ?
ਹਾਂਜੀ।
ਇਹ ਸਾਡੇ ਗ੍ਰੰਥੀ ਸਿੰਘਾਂ ਦੇ ਹਾਲ ਆ ਤੇ ਬੜਾ ਮਾੜਾ ਵਾ।
ਦੇ ਦੇ।
ਅਸੀਂ ਅਸੀਂ ਤਾਂ ਹਮੇਸ਼ਾ ਕਹਿੰਦੇ ਬੜਾ ਮਾੜਾ ਹਾਲ ਆ ਸਾਡਾ, ਸਿ- ਸਿੱਖਾਂ ਦਾ ਕੋਈ ਨਹੀਂ ਪੁੱਛਦਾ ਸਾਨੂੰ। ਤੇ ਪਿਆਰਿਓ, ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦੀ ਲੋੜ ਆ ਤੇ ਆਪਾਂ ਇੱਕ ਕੰਮ ਕਰੀਏ, ਆਪਣਾ ਇੱਕ ਵਾਰੀ ਰਸਨਾ ਤੋਂ ਕਹੀਏ ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ ਜੀ ਮੇਰੇ ਨਾਲ, ਸਵਾਸ ਸਵਾਸ ਬੋਲੋ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ ਭੈਣੇ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਸਿੰਘ ਸਾਹਿਬ ਜੀ, ਤੁਹਾਨੂੰ ਪੰਦਰਾਂ ਹਜ਼ਾਰ ਦੀ ਲੋੜ ਹੈ ਨਾ, ਤੁਸੀਂ ਮੈਨੂੰ ਦੋ ਦਿਨ ਦੇ ਦਿਓ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਕੀਤੀ ਬੇਨਤੀ ਸਹਾਈ ਹੋਣਗੇ ਸਤਿਗੁਰੂ। ਮੈਂ ਤੁਹਾਨੂੰ ਦੋ ਕੁ ਦਿਨਾਂ ਬਾਅਦ ਤੁਹਾਨੂੰ ਮੈਂ ਫੋਨ ਫੋਨ ਮੈਂ ਕਰਾਂਗਾ, ਇਸੇ ਜਗ੍ਹਾ ਤੇ ਮਿਲਾਂਗੇ ਆਪਾਂ ਜਾਂ ਅਸੀਂ ਤੁਹਾਡੇ ਘਰੇ ਆਵਾਂਗੇ ਤੇ ਤੁਹਾਨੂੰ ਪੰਦਰਾਂ ਹਜ਼ਾਰ ਦੀ ਜਿਹੜੀ ਭੇਟਾ ਦੇ ਜਾਂਗੇ।
ਜੇ ਤੁਸੀਂ ਘਰੇ ਚਰਨ ਪਾ ਦੋਗੇ ਨਾ।
ਨਹੀਂ ਚਰਨ ਦੇਖੋ ਭਾਜੀ, ਮੈਂ ਤਾਂ ਇੱਕ ਗੁਰੂ ਦਾ ਸਿੰਘ ਆ, ਮੇਰੀ ਤਾਂ ਮਾਲਕ ਨੇ ਡਿਊਟੀ ਲਾਈ ਹੈ ਤੁਹਾਡੇ ਵਾਸਤੇ ਭੈਣੇ। ਤੁਸੀਂ ਜਾਪ ਕਰਨਾ ਹੈ ਬਸ, ਜੋ ਮੈਂ ਤੁਹਾਨੂੰ ਦੱਸਿਆ, ਸਵਾਸ ਸਵਾਸ ਗੁਰੂ ਰਾਮਦਾਸ। ਤੁਸੀਂ ਦੇਖਿਓ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ। ਤੁਸੀਂ ਗੁਰੂ ਰਾਮਦਾਸ ਦਾ ਨਾਮ ਜਪਣਾ ਹੈ, ਤੁਸੀਂ ਕਹਿਣਾ ਹੈ ਸਵਾਸ ਸਵਾਸ ਗੁਰੂ ਰਾਮਦਾਸ। ਤੁਸੀਂ ਆਹ ਤੁਸੀਂ ਜਪਣਾ ਹੈ, ਦੇਖਿਓ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ, ਤੁਸੀਂ ਠੀਕ ਹੋ ਜਾਓਗੇ। ਤੇ ਵੀਰ ਜੀ ਤੁਸੀਂ ਵੀ ਜਪਣਾ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਦੋ ਤਿੰਨ ਦਿਨਾਂ ਬਾਅਦ ਮੈਂ ਤੁਹਾਨੂੰ ਕਰੂੰਗਾ ਕਾਲ ਤੇ ਆਪਾਂ ਤੁਹਾਨੂੰ ਮਿਲਦੇ ਹਾਂ, ਮੈਂ ਤੁਹਾਨੂੰ ਫਿਰ ਮਾਇਆ ਦੇ ਕੇ ਜਾਊਂਗਾ, ਫਿਰ ਤੁਸੀਂ ਭੈਣ ਦਾ ਆਪਰੇਸ਼ਨ ਜਿਹੜਾ ਤੁਸੀਂ ਕਰਵਾ ਲਿਓ, ਠੀਕ ਹੈ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ। ਹੁਣ ਦਾ ਮਾਹੌਲ ਹੈ ਕਿ ਸਾਨੂੰ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਕੀਰਤਨੀਆਂ ਸਿੰਘਾਂ ਨੂੰ ਕੋਈ ਪੁੱਛਦਾ ਨਹੀਂ, ਠੀਕ ਹੈ।
ਨਹੀਂ ਨਹੀਂ
ਪਰ ਗੁਰੂ ਕੀ ਕਹਿੰਦਾ, ਜੇ ਗੁਰੂ ਦੀ ਵਡਿਆਈ ਲੈਣੀ ਹੈ ਤੇ ਪਾਠੀ ਸਿੰਘਾਂ ਦੇ ਨਾਲ, ਕੀਰਤਨੀਏ ਸਿੰਘਾਂ ਦੇ ਨਾਲ ਸਾਨੂੰ ਖੜਨਾ ਪੈਣਾ। ਜੇ ਉਹ ਖੁਸ਼ ਹੋਣਗੇ ਤਾਂ ਸਾਡਾ ਗੁਰੂ ਖੁਸ਼ ਹੋਏਗਾ। ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣੀਆਂ। ਅਸੀਂ ਸੰਗਤ ਨੂੰ ਵੀ ਹਮੇਸ਼ਾ ਬੇਨਤੀ ਕਰਦੇ ਹੁੰਦੇ ਹਾਂ। ਬਾਕੀ ਪਿਆਰਿਓ, ਸੰਗਤ ਹੀ ਗੁਰੂ ਰਾਮਦਾਸ ਹੈ, ਗੁਰੂ ਰਾਮਦਾਸ ਹੀ ਸੰਗਤ ਹੈ, ਠੀਕ ਹੈ ਜੀ। ਹਾਂ,
ਇਹ ਤਨ ਮੇ ਹਰਿ ਹਰ ਮੇ ਤਨ ਹੈ।
ਹਰ ਮੇਰੇ ਕੋਲ ਬਿਲਕੁਲ ਬਿਲਕੁਲ ਗੁਰੂ ਸਾਹਿਬ ਹੈਗੇ ਆ ਜੀ, ਬੈਠੇ ਹੋਏ ਆ। ਬਾਕੀ ਕੋਈ ਨਹੀਂ ਪਿਆਰਿਓ, ਆਪਾਂ ਤੁਹਾਡੇ ਨਾਲ ਆ, ਠੀਕ ਹੈ ਜੀ। ਜਿੰਨਾ ਜਗ੍ਹਾ ਹੋਏਗਾ ਆਪਾਂ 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 ਕਰਾਂਗੇ ਸਾਡੇ। ਮੈਂ ਤੁਹਾਨੂੰ ਕਾਲ ਕਰਾਂਗਾ ਸਿੰਘ ਸਾਹਿਬ ਤੇ ਫਿਰ ਅਸੀਂ ਤੁਹਾਨੂੰ ਆ ਕੇ ਮਿਲਦੇ ਆ।